ਇੱਕ ਵਾਰ ਦੀ ਗੱਲ ਹੈ, ਇੱਕ ਵੱਡਾ ਵਪਾਰੀ ਸੀ। ਉਸ ਦੇ ਕੋਲ ਧਨ ਦੌਲਤ, ਸ਼ੋਹਰਤ ਤੇ ਸੁੱਖ ਸਹੂਲਤ ਦੀ ਕੋਈ ਘਾਟ ਨਹੀਂ ਸੀ। ਪਰ ਉਸ ਦਾ ਮਨ ਕਦੇ ਨਹੀਂ ਭਰਦਾ ਸੀ। ਜਿੰਨਾ ਮਿਲਦਾ, ਉਹ ਉਸ ਤੋਂ ਵੀ ਵੱਧ ਚਾਹੁੰਦਾ ਸੀ। ਕਈ ਵਾਰ ਤਾਂ ਉਸ ਦੀ ਪਤਨੀ ਵੀ ਉਸ ਨੂੰ ਕਹਿੰਦੀ ਸੀ, "ਪਤੀ ਦੇਵ, ਕਦੇ Parmatma ਦਾ ਨਾਮ ਵੀ ਲਿਆ ਕਰੋ।" ਪਰ ਵਪਾਰੀ ਹੱਸ ਕੇ ਕਹਿੰਦਾ, "Parmatma? ਇਹ ਧਨ ਦੌਲਤ ਹੀ ਮੇਰੇ ਲਈ Parmatma ਹੈ।" ਉਹ ਖਾਣਾ ਵੀ ਛੱਡ ਦਿੰਦਾ ਸੀ। ਉਸ ਦੀ ਸਾਰੀ ਸੋਚ ਸਿਰਫ ਧਨ ਜੋੜਨ ਲਈ ਸੀ। ਭਗਵਾਨ ਦਾ ਨਾਮ, ਚੰਗੇ ਕਰਮ, ਇਹ ਸਭ ਗੱਲਾਂ ਉਸ ਦੇ ਲਈ ਬੇਕਾਰ ਸਨ। ਫਿਰ ਇੱਕ ਰਾਤ ਜਦ ਵਪਾਰੀ ਸੌਂ ਰਿਹਾ ਸੀ ਤਾਂ ਮੌਤ ਨੇ ਆ ਕੇ ਦਸਤਕ ਦਿੱਤੀ। ਜਮਦੂਤਾਂ ਨੇ ਵਪਾਰੀ ਨੂੰ ਉਠਾਇਆ ਤੇ ਕਿਹਾ, "ਚੱਲ ਵਪਾਰੀ, ਤੇਰਾ ਸਮਾਂ ਹੁਣ ਖਤਮ ਹੋ ਗਿਆ।" ਤਾਂ ਵਪਾਰੀ ਗਿੜਗੜਾ ਕੇ ਰੋਣ ਲੱਗਾ। ਉਹ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਇੱਕ ਦਿਨ ਦਾ ਸਮਾਂ ਮੰਗਣ ਲੱਗਿਆ। ਤਾਂ ਉਹਨਾਂ ਜਮਦੂਤਾਂ ਨੇ ਕਿਹਾ ਕਿ ਵਪਾਰੀ, ਤੈਨੂੰ ਸਾਰੀ ਜ਼ਿੰਦਗੀ ਦਿੱਤੀ ਸੀ ਇਹ ਸੋਚਣ ਦੇ ਲਈ, ਰੱਬ ਦਾ ਨਾਮ ਜਪਣ ਦੇ ਲਈ, ਪਰ ਤੂੰ ਸਾਰਾ ਸਮਾਂ ਧਨ ਦੌਲਤ ਇਕੱਠਾ ਕਰਨ ਵਿੱਚ ਹੀ ਗਵਾ ਦਿੱਤੀ। ਹੁਣ ਤੂੰ ਇੱਕ ਦਿਨ ਲੈ ਕੇ ਕੀ ਕਰ ਲਏਂਗਾ? ਤਾਂ ਵਪਾਰੀ ਨੂੰ ਪਛਤਾਵਾ ਹੋਇਆ ਕਿ ਮੈਂ ਸਾਰੀ ਜ਼ਿੰਦਗੀ ਐਵੇਂ ਫਜ਼ੂਲ ਦੇ ਕੰਮਾਂ ਵਿੱਚ ਕੱਢੀ, ਜਿਨ੍ਹਾਂ ਨੇ ਮੇਰੇ ਨਾਲ ਨਹੀਂ ਸੀ ਜਾਣਾ। ਇਸ ਲਈ ਜਮਦੂਤਾਂ ਨੇ ਉਸ ਦੇ ਸਾਹ ਖਿੱਚਣੇ ਸ਼ੁਰੂ ਕਰ ਦਿੱਤੇ ਤੇ ਵਪਾਰੀ ਆਖਰੀ ਸਾਹ ਲੈਂਦਾ ਹੋਇਆ ਇਸ ਦੁਨੀਆ ਤੋਂ ਅਲਵਿਦਾ ਹੋ ਗਿਆ। ਤੇ ਜਿਸ ਧਨ ਦੌਲਤ ਦੇ ਲਈ ਉਹ ਸਾਰੀ ਉਮਰ ਠੱਗੀਆਂ ਚੋਰੀਆਂ ਕਰਦਾ ਰਿਹਾ, ਉਹ ਇੱਥੇ ਹੀ ਰਹਿ ਗਏ ਤੇ ਜਿਹੜੇ ਕੀਤੇ ਹੋਏ ਗਲਤ ਕੰਮ ਸੀ, ਉਹਦੀ ਪੰਡ ਬੰਨ੍ਹ ਕੇ ਨਾਲ ਲੈ ਚੱਲਿਆ।